ਨਰ ਸਿੰਘ ਹੋ ਕੇ ਨਾਥ ਕਰੇ ਲੈ ਕਰਦੇ ਸਿਵ ਰੂਪ ਧਾਰ ਕੇ, ਲੈ ਕਰਦੇ ਸ਼ਿਵ ਰੂਪ ਧਾਰ ਕੇ, ਬਰਛੀ ਭੱਲਾ ਤੂੰ ਕੋ। ਰਾਮ ਰਹੀਮ ਕ੍ਰਿਸ਼ਨ ਵਾਹਿਗੁਰੂ, ਈਸ਼ਵਰ ਅੱਲਾਹ ਤੂੰ ਕੋ। ਰਾਮ ਰਹੀਮ ਕ੍ਰਿਸ਼ਨ ਵਾਹਿਗੁਰੂ, ਈਸ਼ਵਰ ਅੱਲਾਹ ਤੂੰ ਕੋ।
ਸੰਗਤ ਨੂੰ ਅਸੀਂ ਇਹੀ ਚਾਹਣਾ ਕਹਿਣਾ ਚਾਹਾਂਗੇ ਵੀ ਇੱਥੇ ਬਹੁਤ ਪੁਰਾਣੀ ਦਰਗਾਹ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਵੀ ਸ਼ਰਧਾ ਲੈ ਕੇ ਆਉਂਦਾ, ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅਸੀਂ ਇਹੀ ਸੈਂਤੀਵਾਂ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ ਹੈ।
ਭੰਡਾਰਾ ਇਹ ਕਿਹੜੀ ਤਰੀਕ ਨੂੰ ਮਨਾਇਆ ਜਾਂਦਾ ਜੀ?
ਇਹ ਹਰ ਸਾਲ ਤਿੰਨ ਫੱਗਣ ਨੂੰ ਹੀ ਮਨਾਇਆ ਜਾਂਦਾ ਹੈ।
ਤਿੰਨ ਫੱਗਣ ਨੂੰ ਜੀ।
ਤਿੰਨ ਫੱਗਣ ਨੂੰ।
ਠੀਕ। ਹਾਂਜੀ, ਆਪਣੇ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਜੀ ਕਰਾਉਣ ਵਾਲੇ ਉਰੇ?
ਆਪਣੇ ਮੇਨ ਕੰਮ ਜੀ ਮੁੱਖ ਬਾਬਾ ਜੀ ਦਾ ਦਰਬਾਰ ਹੈ ਜੀ ਇੱਧਰ ਸਾਹਮਣੇ।
ਠੀਕ ਹੈ ਜੀ।
ਇਹਨਾਂ ਦਾ ਕੰਮ ਅਧੂਰਾ ਪਿਆ ਗਿਆ ਜੀ, ਗੁੰਮਚ ਦਾ, ਪਲਾਸਟਰ ਦਾ ਤੇ ਅੰਦਰ ਦਾ ਕੰਮ ਰਹਿੰਦਾ ਜੀ ਦਰਗਾਹ ਦਾ। ਅਸੀਂ ਚਾਹੁੰਦੇ ਵੀ ਜੇ ਕੋਈ ਸੁਣੇ ਜੀ ਗ੍ਰਾਂਟ ਮਿਲੇ ਤਾਂ ਇਹ ਕੰਮ ਨੇਪਰੇ ਚਾੜਿਆ ਜਾਵੇ ਜੀ। ਧੰਨਵਾਦ ਜੀ।
ਪੀਰ ਬਾਬਾ ਕੋਲੀ ਸਾਹਿਬ ਤੇ ਅੱਜ ਸੈਂਤੀਵਾਂ ਭੰਡਾਰਾ ਜੀ। ਤੁਸੀਂ ਤਸਵੀਰਾਂ ਦੇਖ ਰਹੇ ਹੋ ਦਰਗਾਹ ਤੋਂ, ਜੋ ਕਿ ਕਮੇਟੀ ਵੀ ਸਮੁੱਚੀ ਹਾਜ਼ਰ ਆ ਤੇ ਗੱਲਬਾਤ ਕਰਦੇ ਆ ਇਹਨਾਂ ਤੋਂ ਵੀ ਕਿਸ ਤਰ੍ਹਾਂ ਭੰਡਾਰੇ ਦੀ ਯੋਜਨਾ ਤੇ ਕੀ ਕੀ ਇਹਨਾਂ ਦੀਆਂ ਮੰਗਾਂ ਰਹਿੰਦੀਆਂ ਨੇ ਤੇ ਕੀ ਸੇਵਾ ਚੱਲ ਰਹੀ ਆ। ਹਾਂਜੀ, ਕੀ ਕਹੋਗੇ ਜੋ ਅੱਜ ਸੈਂਤੀਵਾਂ ਭੰਡਾਰਾ ਮਨਾ ਰਹੇ ਹੋ ਤੁਸੀਂ?
ਸਾਰੇ ਭਾਈਆਂ ਨੂੰ ਸਲਾਮ, ਆਦਾਬ। ਚੈਨਲ ਦੇਖ ਰਹੇ YouTube ਦੇ ਜਿੰਨੇ ਵੀ ਦਰਸ਼ਕ ਵੀਰਾਂ ਨੂੰ ਨਮਸਕਾਰ। ਪੀਰ ਬਾਬਾ ਕੌਲੀ ਸ਼ਾਹ ਜੀ ਦੀ ਦਰਗਾਹ ਤੇ ਸੈਂਤੀਵਾਂ ਸਾਲਾਨਾ ਭੰਡਾਰਾ ਮਨਾਇਆ ਜਾ ਰਿਹਾ ਹੈ। ਇਸ ਭੰਡਾਰੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ, ਜਿਹਦੇ ਕਰਕੇ ਉਰੇ ਦਰਗਾਹ ਦੀ ਉਸਾਰੀ ਦਾ ਕੰਮ ਵੀ ਚੱਲ ਰਿਹਾ ਹੈ। ਉਹ ਕੰਮ ਅੱਧ ਵਿਚਾਲੇ ਪਿਆ ਹੈ, ਜਿਵੇਂ ਕਿ ਗੁੰਮਚ ਲਗਾਉਣਾ, ਦਰਗਾਹ ਦੀ ਚਾਰ ਦੀਵਾਰੀ ਦਾ ਕੰਮ ਅਤੇ ਹੋਰ ਛੋਟੀਆਂ-ਮੋਟੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਇਹਨਾਂ ਵਾਸਤੇ ਅਸੀਂ ਸਹਿਯੋਗ ਮੰਗਦੇ ਹਾਂ ਵੀ ਜਿਹੜੇ ਭਾਈ ਪਹੁੰਚਦੇ ਨੇ ਵੀ ਜਿਹੜੇ ਭਾਈ ਵੀ ਉਰੇ ਪਹੁੰਚਦੇ ਨੇਗੇ ਤਾਂ ਵੱਧ ਤੋਂ ਵੱਧ ਯੋਗਦਾਨ ਪਾਓ, ਜੋ ਕਿ ਦਰਗਾਹ ਦੀ ਉਸਾਰੀ ਦਾ ਕੰਮ ਅੱਗੇ ਚਲਾਇਆ ਜਾ ਸਕੇ। ਧੰਨਵਾਦ।
ਆਊਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਆਦਾਬ। ਦੂਰੋਂ ਨੇੜੋਂ ਸੰਗਤ ਪਹੁੰਚੀ ਪੀਰ ਬਾਬਾ ਕੌਲੀ ਸ਼ਾਹ ਦੀ ਦਰਗਾਹ ਤੇ। ਔਰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਉਰੇ ਜਿਹੜਾ ਕੰਮ ਹੈ ਉਹ ਅਧੂਰਾ ਪਿਆ ਹੈ ਪੀਰ ਬਾਬਾ ਕੌਲੀ ਸ਼ਾਹ ਜੀ ਦਾ, ਚਾਰ ਦੀਵਾਰੀ ਦਾ। ਵੱਧ ਤੋਂ ਵੱਧ ਸਹਾਇਤਾ ਕਰੋ ਤੇ ਆਪਣਾ ਕੰਮ ਹੋ ਜੇ। ਕੰਮ ਵਿਚਾਲੇ ਪਿਆ ਹੈਗਾ, ਜਿਵੇਂ ਬਾਈ ਨੇ ਦੱਸਿਆ ਹੈਗਾ, ਬਹੁਤ ਪੁਰਾਣੀ ਦਰਗਾਹ ਇਹ ਜਗ੍ਹਾ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਸੰਤ ਮਹੰਤਮਾ ਇੱਥੇ ਪਹੁੰਚਦੇ ਨੇ ਜੀ। ਸ਼ਾਮ ਤੱਕ ਲੰਗਰ ਚੱਲਦਾ ਹੈ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ ਚੱਲਦਾ ਹੈ ਤੇ ਬਾਕੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ, ਹਰਿਆਣਾ ਚੋਂ, ਹਿਮਾਚਲ ਚੋਂ ਉਰੇ ਆਉਂਦੀਆਂ ਨੇ। ਬਹੁਤ ਪੁਰਾਣੀ ਦਰਗਾਹ ਇਹ।
ਦਰਗਾਹ ਦੀ ਉਸਾਰੀ ਦਾ
ਦਰਗਾਹ ਦੀ ਉਸਾਰੀ ਦਾ ਕੰਮ ਅਧੂਰਾ ਪਿਆ ਜੀ। ਦੁਬਾਰੇ ਹੀ ਬੇਨਤੀ ਹੈ ਸੰਗਤ ਦੇ ਚਰਨਾਂ 'ਚ ਵੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਹਾਂਜੀ, ਆ ਦੇਖੋ ਜੀ, ਇੱਧਰ ਦਿਖਾ ਦਿਓ, ਚਾਰ ਦੀਵਾਰੀ ਸਾਰੇ ਨੀਵੀਂ ਪਈ ਹੈ। ਬਾਕੀ ਇੱਧਰ ਆਲੇ ਦੁਆਲੇ ਚਾਰ ਦੀਵਾਰੀ ਬਹੁਤ ਜ਼ਿਆਦਾ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ।
ਵੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਸਰਕਾਰਾਂ ਦੇ ਵੀ ਵੱਧ ਤੋਂ ਵੱਧ ਉਰੇ ਸਹਾਇਤਾ ਕੀਤੀ ਜਾਵੇ। ਹਰ ਸਾਲ ਦੀ ਤਰ੍ਹਾਂ ਤਿੰਨ ਫੱਗਣ ਨੂੰ ਪੱਕਾ ਭੰਡਾਰਾ ਹੁੰਦਾ ਜੀ, ਇਹ ਜਲੇਬੀਆਂ ਦਾ ਲੰਗਰ ਚੱਲਦਾ ਹੈ। ਤੇ ਦੂਸਰਾ ਨੰਬਰ ਸੰਗਤ ਦੂਰੋਂ ਦੂਰੋਂ ਪਹੁੰਚਦੀ ਹੈ ਤੇ ਹਰ ਵੀਰਵਾਰ ਨੂੰ ਉਰੇ ਸੰਗਤ ਆਉਂਦੀ ਹੈ। ਬਾਬਾ ਜੀ ਹਰੇਕ ਦੀਆਂ ਮਨੋਕਾਮਨਾ ਮੁਰਾਦਾਂ ਪੂਰੀਆਂ ਕਰਦੇ ਨੇ, ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ।
ਠੀਕ ਹੈ ਜੀ।
ਹਲਵਾਈ ਸਾਹਿਬ ਵੀ ਹਰ ਸਾਲ ਦੀ ਤਰ੍ਹਾਂ ਵੀ ਹਲਵਾਈ ਪੱਕੇ ਹੁੰਦੇ ਨੇ ਸਾਰੇ, ਬਹੁਤ ਤਨੋਂ ਮਨੋਂ ਸੇਵਾ ਕਰਦੇ ਨੇ। ਹੋਰ ਜੀ ਠੀਕ ਹੋ?